ਲੈ ਵੀ ਕਹਿੰਦੇ ਫੇਰ ਕੀ ਆ, ਫੇਰ ਕੀ ਆ, ਤੇ ਬਰਫ਼ ਹੀ ਆ, ਤੇ ਪੈ ਗਈ ਅੱਜ ਫੇਰ ਬਰਫ਼। ਤੇ ਅੱਜ ਕੰਮ ਤੇ ਸੀ, ਪਹਿਲਾਂ ਗੜੇਮਾਰੀ ਜਿਹੀ ਹੋ ਗਈ, ਉਸ ਤੋਂ ਬਾਅਦ ਫੇਰ ਪੈ ਗਈ ਬਰਫ਼ ਇੰਗਲੈਂਡ ਆਕਸਫੋਰਡ ਦੇ ਵਿੱਚ। ਤਾਂ ਦੇਖਿਓ ਬਰਫ਼ ਕਿੰਨੀ ਆ। ਡੈਸ਼ਬੋਰਡ ਤੇ ਕੈਮਰੇ ਦੀ ਵੀਡੀਓ ਡਾਊਨਲੋਡ ਕੀਤੀ ਸੀ ਅੱਜ। ਬਰਫ਼ ਦੇ ਵਿੱਚ ਕੰਮ ਕਰਨ ਦਾ ਭਰਾ ਜਿਹੜੇ ਕੰਮ ਕਰਦੇ ਆ ਤੇ ਉਹਨਾਂ ਨੂੰ ਹੀ ਪਤਾ ਹੁੰਦਾ ਕਿੱਦਾਂ ਗੱਡੀ ਵੀ ਸਲਿੱਪ ਮਾਰਦੀ ਆ ਤੇ ਅੱਗਿਓਂ ਹੱਥ ਪੈਰ ਵੀ ਸੁੰਨ ਹੁੰਦੇ ਆ। ਪੌਂਡ ਕਮਾਉਣੇ ਸੌਖੇ ਨਹੀਂ, ਪੌਂਡ ਕਮਾਉਣੇ ਬੜੇ ਔਖੇ ਆ। ਇੰਡੀਆ ਬੈਠੇ ਨੂੰ ਲੱਗਦਾ ਕਿ ਬਾਹਰ ਬੈਠੇ ਆ ਐਸਾਂ ਕਰਦੇ ਆ, ਤਾਂ ਭਰਾ ਜਿਹੜੇ ਬਾਹਰ ਬੈਠੇ ਆ, ਜਿਹੜੇ ਜਿਹੜੇ ਸਹਿਮਤ ਆ, ਦੱਸਿਓ ਭਰਾ, ਜਿਹੜੇ ਡਰਾਈਵਰੀ ਕਰਦੇ ਆ, ਕਿੰਨੀ ਕੁ ਸੌਖੀ ਡਰਾਈਵਰੀ ਹੁੰਦੀ ਹੈ ਬਰਫ਼ ਦੇ ਵਿੱਚ। ਹਾਲਾਤ ਮਾੜੇ ਹੀ ਹੁੰਦੇ ਆ। ਜਦੋਂ ਪੈਂਦੀ ਆ ਬਰਫ਼, ਉਦੋਂ ਪੰਜਾਬ ਚੇਤੇ ਆਉਂਦਾ ਕਿ ਪੰਜਾਬ ਦਾ ਮੌਸਮ ਬੜਾ ਵਧੀਆ ਸੀ। ਆਹ ਸੜਕਾਂ ਚਿੱਟੀਆਂ ਹੋ ਗਈਆਂ ਸੀ ਸਾਰੀਆਂ, ਇੰਨੇ ਬੁਰੇ ਹਾਲਾਤ ਸੀਗੇ ਬਰਫ਼ ਦੇ। ਉਹ ਦਿਖਦਾ ਵੀ ਹੈ ਨਹੀਂ ਸੀ ਮੂਹਰੇ ਕੀ ਹੈ ਕਿੱਦਾਂ, ਨਾਲ ਲੱਗਵੀਂ ਬਰਫ਼ ਵੀ ਡਿੱਗੀ ਜਾਂਦੀ ਹੈ। ਇਹ ਸਿਰਫ ਵੀਹ ਮਿੰਟ ਦੇ ਵਿੱਚ ਵਿੱਚ ਬਰਫ਼ ਇੰਨੀ ਪਈ ਹੈ, ਵਧੀਆ ਦਿਨ ਲੱਗਣ ਲੱਗ ਗਈ ਸੀਗੀ। ਇੰਗਲੈਂਡ ਦੇ ਮੌਸਮ ਦਾ ਕੁਝ ਨਹੀਂ ਪਤਾ ਕਦੋਂ ਬਦਲ ਜਾਣਾ, ਕਹਾਵਤ ਤਾਂ ਸੱਚ ਹੀ ਆ ਵੀ ਇੰਗਲੈਂਡ ਦੇ ਕੰਮ ਦਾ ਤੇ ਇੰਗਲੈਂਡ ਦੇ ਮੌਸਮ ਦਾ ਕੋਈ ਭਰੋਸਾ ਨਹੀਂ, ਕਦੋਂ ਬਦਲ ਜਾਵੇ। ਦੇਖ ਲਓ ਇੰਗਲੈਂਡ ਦੇ ਨਜ਼ਾਰੇ, ਇਹ ਆ ਇੰਗਲੈਂਡ। ਲੈ ਵੀ ਦੋਸਤੋ, ਵੀਡੀਓ ਨੂੰ ਮਾੜੀ ਸ਼ੇਅਰ ਕਰਕੇ ਆਪਣੇ ਪਰਦੇਸੀ ਭਰਾਵਾਂ ਦੇ ਹੌਸਲੇ ਥੋੜ੍ਹੇ ਜਿਹੇ ਵਧਾ ਦਿਆ ਕਰੋ। ਪਰਦੇਸ ਦੇ ਵਿੱਚ ਕੀ ਹੈ ਕੀ ਨਹੀਂ, ਤਾਂ ਉਹਨੂੰ ਪਤਾ ਲੱਗ ਜੂ ਵੀ ਹਾਂ ਠੀਕ ਆ ਵੀ ਪਰਦੇਸ ਦੇ ਪੈਸੇ ਜ਼ਰੂਰ ਬਣਦੇ ਆ, ਪਰ ਭਰਾ ਮੇਰੇ ਜਿਹੜੀ ਮਿਹਨਤ ਕਰਨੀ ਪੈਂਦੀ ਆ, ਉਹਦਾ ਫਿਰ ਜਿਹੜੇ ਕਰਦੇ ਤੇ ਉਹਨਾਂ ਨੂੰ ਹੀ ਪਤਾ ਕਿੱਦਾਂ ਬਣਦੇ ਆ ਪੈਸੇ, ਕਿੱਦਾਂ ਹੁੰਦੀ ਆ ਮਿਹਨਤ। ਆਹ ਚੱਕੋ, ਲਾਤੀ ਗੱਡੀ ਸਾਈਡ 'ਤੇ, ਕਰੀਏ ਇੱਥੇ ਡਿਲੀਵਰੀ। ਹੁਣ ਕਰ ਦਿਓ ਵੀਡੀਓ ਨੂੰ ਸ਼ੇਅਰ।